ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਸਦਰ ਕਪੂਰਥਲਾ ਵਿਖੇ ਤਿੰਨ ਤਰੀਕ ਨੂੰ ਇੱਕ ਫਾਇਰਿੰਗ ਹੋਈ ਸੀ, ਜਿਹਦੇ ਸੰਬੰਧ ਵਿੱਚ ਤਰਸੇਮ ਹੈ ਇੱਕ ਮਲੇਰ ਖਾਨਪੁਰ ਦਾ, ਉਹਨੇ ਇੱਕ ਇਨਫੋਰਮੇਸ਼ਨ ਦਿੱਤੀ ਸੀਗੀ ਵੀ ਉੱਥੇ ਗੋਲੀ ਦਾ ਇਨਸੀਡੈਂਟ ਹੋਇਆ ਹੈ। ਇਹਦੇ ਵਿੱਚ ਤਰਸੇਮ ਤੇ ਨਵਦੀਪ ਦੀ ਆਪਸ ਵਿੱਚ ਕੋਈ ਰੰਜਿਸ਼ ਸੀਗੀ, ਉਹਦੇ ਤਹਿਤ ਉੱਥੇ ਗੋਲੀ ਜਿਹੜੀ ਚੱਲੀ ਸੀਗੀ, ਨਵਦੀਪ ਨੇ ਗੋਲੀ ਚਲਾਈ ਸੀ। ਇਹਦੇ ਵਿੱਚ ਦੋ ਜਿਹੜੇ ਲੜਕੇ ਆ ਉਹ ਇੰਜਰਡ ਹੋਏ ਸੀਗੇ, ਇੱਕ ਅਵਤਾਰ ਹੈਗੇ ਤੇ ਇੱਕ ਨਵਦੀਪ ਨਵਜੋਤ ਹੈ। ਇਹਨਾਂ ਦੋਨਾਂ ਦੇ ਗੋਲੀ ਲੱਗੀ ਸੀ, ਇੱਕ ਦੇ ਪੇਟ ਵਿੱਚ, ਇੱਕ ਦੇ ਛਾਤੀ ਦੇ ਵਿੱਚ ਗੋਲੀ ਲੱਗੀ ਸੀ। ਉਹਨਾਂ ਨੂੰ ਇਮੀਡੀਏਟਲੀ ਜਿਹੜਾ ਐਨਐਚਐਸ ਹਸਪੀਟਲ ਜਲੰਧਰ ਲਿਜਾਇਆ ਗਿਆ। ਉਹਨਾਂ ਹੁਣ ਡੇਂਜਰ ਜ਼ੋਨ ਤੋਂ ਬਾਹਰ ਨੇ। ਤੇ ਇਹਦੇ ਵਿੱਚ ਅਸੀਂ ਕੇਸ ਰਜਿਸਟਰ ਕੀਤਾ ਸੀ ਥਾਣਾ ਸਦਰ ਕਪੂਰਥਲਾ ਵਿਖੇ। ਇਹਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਅ, ਕਪੂਰਥਲਾ ਦੇ ਨ- ਜੀ ਦੇ ਦਿਸ਼ਾ ਨਿਰਦੇਸ਼ ਹੇਠ ਇਹ 'ਚ ਅ, ਟੀਮਾਂ ਜਿਹੜੀਆਂ ਗਠਿਤ ਕੀਤੀਆਂ ਗਈਆਂ, ਡੀਐਸਪੀ ਸਬ ਡਿਵੀਜ਼ਨ ਔਰ ਐਸਐਚਓ ਆਪਣੇ ਸਦਰ ਕਪੂਰਥਲਾ, ਇਹਨਾਂ ਦੀਆਂ ਟੀਮਾਂ ਨੇ ਬਹੁਤ ਅੱਛਾ ਕੰਮ ਕੀਤਾ ਹੈਗਾ ਔਰ ਚੌਵੀ ਘੰਟੇ ਦੇ ਵਿੱਚ ਵਿੱਚ ਹੀ ਜਿਹੜਾ ਅ, ਜਿਹਨੇ ਗੋਲੀ ਚਲਾਈ ਸੀਗੀ ਨਵਦੀਪ, ਉਹਨੂੰ ਅਰੈਸਟ ਕਰ ਲਿਆ ਹੈਗਾ। ਉਹਦੇ ਕੋਲ ਜਿਹੜਾ ਵੈਪਨ ਸੀਗਾ ਜਿਹਦੇ ਨਾਲ ਉਹਨੇ ਗੋਲੀ ਚਲਾਈ ਸੀ, ਉਹ ਵੀ ਰਿਕਵਰ ਕਰ ਲਿਆ ਹੈਗਾ। ਜਿਹੜੇ ਖੋਲ ਸੀਗੇ ਅ, ਔਰ ਜਿਹੜੀਆਂ ਜਿੰਦਾ ਕਾਰਤੂਸ ਸੀਗੇ, ਉਹ ਵੀ ਬਰਾਮਦ ਕਰ ਲਿਆ। ਇਹਨੂੰ ਅਸੀਂ ਕੱਲ੍ਹ ਜਿਹੜਾ ਉਹ ਅਰੈਸਟ ਕਰ ਲਿਆ ਹੈਗਾ ਔਰ ਚੌਵੀ ਘੰਟੇ ਦੇ ਵਿੱਚ ਵਿੱਚ ਜਿਹੜਾ ਦੋਸ਼ੀ ਜਿਹੜਾ ਸੀਗਾ ਉਹ ਸਲਾਖਾਂ ਦੇ ਪਿੱਛੇ ਆ, ਉਹਨੂੰ ਅਰੈਸਟ ਕਰ ਲਿਆ ਸੀ।
ਸਰ, ਇਹ ਦੋਨਾਂ ਪਰਿਵਾਰਾਂ ਦੀ ਆਪਸੀ ਕੋਈ ਰੰਜਿਸ਼ ਜਿਹੜੀ ਸੀਗੀ, ਉਹ ਕਿਸ ਕਰਕੇ ਸੀਗੀ ਕੋਈ?
ਇਹਨਾਂ ਦੋਨਾਂ ਪਰਿਵਾਰਾਂ, ਤਰਸੇਮ ਤੇ ਨਵਦੀਪ, ਅਹ ਆਪਸੀ ਰੰਜਿਸ਼ ਹੈਗੀ ਹੈ, ਪੁਰਾਣੀ ਕਾਫੀ ਚੱਲਦੀ ਹੈਗੀ ਹੈ, ਜਿਹਦੇ ਤਹਿਤ ਇਹਨਾਂ ਦਾ ਝਗੜਾ ਹੋਇਆ ਸੀਗਾ ਅਹ, ਅੱਡੇ ਤੇ ਤੇ ਉਸ ਤੋਂ ਬਾਅਦ ਇਹਨਾਂ ਦੀ ਕਹਿ ਸੁਣੀ ਹੋ ਗਈ ਔਰ ਤੈਸ਼ ਵਿੱਚ ਆ ਕੇ ਇਹਨੇ ਗੋਲੀਆਂ ਚਲਾ ਦਿੱਤੀਆਂ।
ਲਾਇਸੈਂਸੀ ਰਿਵਾਲਵਰ ਸੀ?
ਲਾਇਸੈਂਸੀ ਰਿਵਾਲਵਰ ਸੀ।
ਕੋਈ ਹੋਰ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ?
ਨਹੀਂ, ਅਜੇ ਤੱਕ ਨਹੀਂ ਆਇਆ।
ਓਕੇ। ਇੰਟਰਨੈਸ਼ਨਲ ਸਮਗਲਰਾਂ ਦਾ ਕੋਈ ਗੈਂਗ ਫੜਿਆ, ਕੀ ਉਹਦੀ ਡਿਟੇਲ ਹੈ?
ਅ, ਸਮਾਜ ਵਿਰੋਧੀ ਅਨਸਰਾਂ ਦੇ ਵਿਰੁੱਧ ਜੋ ਅ, ਕਪੂਰਥਲਾ ਪੁਲਿਸ ਵੱਲੋਂ ਮੁਹਿੰਮ ਚਲਾਈ ਜਾ ਰਹੀ ਹੈ, ਇਹਦੇ ਤਹਿਤ ਮਾਨਯੋਗ ਅ, ਸ਼੍ਰੀ ਗੌਰਵ ਦੁਗਰਾ ਐਸਐਸਪੀ ਕਪੂਰਥਲਾ ਅ, ਜੀ ਦੇ ਦਿਸ਼ਾ ਨਿਰਦੇਸ਼ ਦੇ ਮੁਤਾਬਕ ਸੀਆਈਏ ਕਪੂਰਥਲਾ, ਡੀਐਸਪੀ ਆਪਣੇ ਪਰਮਿੰਦਰ ਸਿੰਘ ਡੀਐਸਪੀ ਡੀ ਔਰ ਇੰਸਪੈਕਟਰ ਸੀਆਈਏ ਜਰਨੈਲ ਸਿੰਘ, ਇਹਨਾਂ ਦੀ ਟੀਮ ਨੇ ਬਹੁਤ ਅੱਛਾ ਕੰਮ ਕੀਤਾ ਹੈਗਾ। ਅਸੀਂ ਤਿੰਨ ਲੜਕੇ ਜਿਹੜੇ ਉਹ ਐਪਰੀਹੈਂਡ ਕੀਤੇ ਹੈਗੇ ਆ ਕੱਲ੍ਹ ਔਰ ਇਹਨਾਂ ਪਾਸੋਂ ਦੋ ਵੈਪਨ ਜਿਹੜੇ ਹੈਗੇ ਆ ਥਰਟੀ ਬੋਰ ਦੇ ਕੰਟਰੀ ਮੇਡ ਉਹ ਰਿਕਵਰ ਕੀਤੇ ਆ ਔਰ ਛੇ ਰੌਂਦ ਜਿਹੜੇ ਹੈਗੇ ਇਹਨਾਂ ਤੋਂ ਮਿਲੇ ਆ ਸਾਨੂੰ। ਇਹਦੇ ਵਿੱਚ ਜੋ ਲੜਕੇ ਅਸੀਂ ਅਰੈਸਟ ਕੀਤੇ ਹੈਗੇ ਆ, ਉਹ ਪ੍ਰਿੰਸੀਪਲ ਹੈਗਾ, ਇੱਕ ਜਤਿਨ ਹੈਗਾ ਔਰ ਇੱਕ ਗੁਰਵਿੰਦਰ ਹੈਗਾ। ਤਿੰਨ ਲੜਕੇ ਅਸੀਂ ਇਹ ਜਿਹੜੇ ਥਾਣੇ ਕਰਤਾਰਪੁਰ ਦੇ ਰਹਿਣ ਵਾਲੇ ਆ, ਇਹਨਾਂ ਤੋਂ ਇਹ ਵੈਪਨ ਰਿਕਵਰ ਕੀਤੇ ਆ। ਇਹ ਜਿਹੜਾ ਗੁਰਵਿੰਦਰ ਹੈਗਾ, ਇਹਦੀ ਪੁੱਛਗਿੱਛ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਇੰਦੌਰ ਅ, ਭੋਪਾਲ ਤੋਂ ਜਿਹੜੇ ਵੈਪਨ ਸੀਗੇ ਉਹ ਲੈ ਕੇ ਆਏ ਸੀਗੇ ਔਰ ਇਹਨਾਂ ਨੇ ਇੱਕ ਬੰਦੇ ਨੂੰ ਟਾਰਗੇਟ ਕਰਨਾ ਸੀਗਾ ਜੋ ਜਲੰਧਰ ਦੇ ਬਜ਼ੂਹੇ ਪਿੰਡ ਦਾ ਰਹਿਣ ਵਾਲਾ ਸੀ।
ਇਹ ਗੁਰਵਿੰਦਰ ਦਾ ਦੋਸਤ ਜਿਹੜਾ ਸੀਗਾ, ਇਹ ਗੁਰਵਿੰਦਰ ਤੇ ਇਹਦਾ ਦੋਸਤ ਜਿਹੜਾ ਸੀ, ਉਹ ਇਕੱਠੇ ਹੀ ਨਿੰਦਰ, ਇਹ ਇਕੱਠੇ ਹੀ ਦੁਬਈ ਦੇ ਵਿੱਚ ਰਹਿੰਦੇ ਸੀਗੇ ਤੇ ਇਹ ਉੱਥੋਂ ਵਾਪਸ ਆ ਗਿਆ ਸੀਗਾ ਔਰ ਨਿੰਦਰ ਨੇ ਇਹਨੂੰ ਟਾਸਕ ਦਿੱਤਾ ਸੀਗਾ ਵੀ ਆਹ ਮੇਰਾ ਰਿਸ਼ਤੇਦਾਰ ਹੈਗਾ ਜਿਹੜਾ ਮੇਰੇ ਨਾਲ ਖਟਪਟ ਹੈਗੀ ਆ, ਉਹਦੇ ਗੋਲੀ ਮਾਰ ਕੇ ਆਉਣੀ ਹੈਗੀ ਆ।
ਜੀ।
ਉਹਨੂੰ ਅਹ, ਇਹਨੂੰ ਇੰਟਰਸੈਪਟ ਕਰਨਾ, ਇਹਨੂੰ ਗ੍ਰਿਫਤਾਰ ਕਰਨ ਦੇ ਨਾਲ ਉਹ ਜਿਹੜੀ ਘਟਨਾ ਜਿਹੜੀ ਹੈ ਹੋਣ ਵਾਲੀ ਸੀ, ਉਹ ਤੋਂ ਬਚਾਅ ਹੋ ਗਿਆ ਹੈਗਾ ਔਰ ਇਹਨੂੰ ਅਸੀਂ ਅਰੈਸਟ ਕਰ ਲਿਆ ਹੈਗਾ।
ਅੱਛਾ।
ਇਹਨਾਂ ਦਾ ਇੱਕ ਸਾਥੀ ਜਿਹੜਾ ਹੈਗਾ, ਉਹ ਸਾਡੇ ਰ- ਰਡਾਰ ਤੇ ਨੇ। ਇੱਕ ਹੋਰ ਦੋਸ਼ੀ ਹੈ ਜਿਹੜਾ ਅਰੈਸਟ ਕਰਨਾ ਬਾਕੀ ਹੈ। ਤਿੰਨ ਦੋਸ਼ੀ ਅਸੀਂ ਇਹਦੇ ਵਿੱਚ ਅਰੈਸਟ ਕੀਤੇ।
ਸਰ ਜੀ, ਨਿੰਦਰ ਇਸ ਵੇਲੇ ਇੰਡੀਆ 'ਚ ਹੈ ਜਾਂ ਦੁਬਈ 'ਚ ਹੀ ਹੈ ਜੀ?
ਨਿੰਦਰ ਦੁਬਈ 'ਚ।
ਤੇ ਇਹ ਗੁਰਵਿੰਦਰ ਦੁਬਈ ਤੋਂ ਕਦੋਂ ਵਾਪਸ ਆਇਆ ਜੀ?
ਇਹਨੂੰ ਛੇ ਮਹੀਨੇ ਹੋਏ ਹੈਗੇ ਆਏ ਨੂੰ ਹਾਲੇ।
ਤੇ ਨਿੰਦਰ ਨੂੰ ਵੀ ਇਸ ਨੋਮੀਨੇਟ ਕੀਤਾ ਜੀ?
ਨਿੰਦਰ ਨੂੰ ਇਨਵੈਸਟੀਗੇਸ਼ਨ ਚ ਲੈ ਕੇ ਆਵਾਂਗੇ, ਜੋ ਤਫਤੀਸ਼ ਆਉਂਦੀ ਹੈਗੀ ਆ, ਉਹਦੇ ਵਿੱਚ ਲੈ ਕੇ ਆਵਾਂਗੇ।
ਇਹਨਾਂ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ?
ਇਹ ਜਿਹੜਾ ਪ੍ਰਿੰਸੀਪਲ ਹੈਗਾ, ਅਹ, ਇੱਥੇ ਤਾਂ ਕੋਈ ਇੱਥੇ ਕੋਈ ਨਹੀਂ ਹੈਗਾ।
ਹੂੰ। ਏਐਸਆਈ ਏਐਸਆਈ ਦਾ ਪਤਾ ਨਹੀਂ।
ਜਤਨ ਜਤਨ ਤੇ ਇੱਕ ਪਰਚਾ ਰਜਿਸਟਰ ਹੈਗਾ
ਓਕੇ।
ਔਰ ਬਾਕੀਆਂ ਦੀ ਜਿਹੜੀ ਉਹ ਤਸਦੀਕ ਕਰ ਰਹੇ ਹੈਗੇ ਆ, ਕਿਉਂਕਿ ਥਾਣੇ ਕਰਤਾਰਪੁਰ ਨਾਲ ਸੰਬੰਧਿਤ ਹੈ ਉਹ ਤਿੰਨੇ ਲੜਕੇ।
ਜੀ ਜੀ।
ਤੇ ਚੌਥਾ ਜਿਹੜਾ ਭੱਜਿਆ ਹੋਇਆ, ਉਹ ਵੀ ਕਰਤਾਰਪੁਰ ਨਾਲ।
ਚੌਥਾ ਜਿਹੜਾ ਭੱਜਿਆ ਹੋਇਆ?
ਆਸ਼ੀਸ਼ ਹੈ ਉਹਦਾ ਨਾਮ।
ਆਸ਼ੀਸ਼।
ਹਾਂਜੀ।
ਇਹ ਇਹ ਕੰਮ ਸੁਪਾਰੀ ਦਾ ਹੀ ਕਰਦੇ ਸੀ?
ਇਹ ਜਿਹੜੀ ਪੁੱਛਗਿੱਛ ਹੁਣ ਤੱਕ ਸਾਹਮਣੇ ਆਈ ਹੈ, ਮੁੱਢਲੇ ਤੌਰ ਤੇ ਇਹ ਦੋਸਤ ਸੀਗੇ ਦੋਨੇ, ਨਿੰਦਰ ਤੇ ਜਿਹੜਾ ਜਤਿਨ ਹੈਗਾ, ਗੁਰਵਿੰਦਰ ਹੈਗਾ।
ਹੂੰ।
ਔਰ ਜਿਹੜਾ ਉੱਥੇ ਨਿੰਦਰ ਹੈਗਾ, ਉਹਨੇ ਇਹਨੂੰ ਟਾਸਕ ਦਿੱਤਾ। ਇਹਦਾ ਰਿਸ਼ਤੇਦਾਰ ਨਾਲ ਕੋਈ ਇਹਦੀ ਅਣਬਣ ਸੀਗੀ, ਉਹਨੇ ਇਹਨੂੰ ਟਾਸਕ ਦਿੱਤਾ ਸੀਗਾ ਵੀ ਇਹਦੇ ਜਾ ਕੇ ਗੋਲੀ ਮਾਰ ਕੇ ਆਉਣੀ।
ਸਰ, ਇਹ ਉਮਰ ਇਹਨਾਂ ਦੀ ਬਹੁਤ ਛੋਟੀ ਹੈਗੀ ਆ, ਕਿਸੇ ਉੱਨੀ ਸਾਲ, ਕਿਸੇ ਵੀਹ ਸਾਲ।
ਹਾਂਜੀ ਹਾਂਜੀ
ਕੋਈ ਨਸ਼ੇ ਦੇ ਵੀ ਆਦੀ ਰਹੇ ਹੈਗੇ, ਜਿਸ ਕਰਕੇ ਇਹਨਾਂ ਨੇ ਕ੍ਰਿਮੀਨਲ ਐਕਟੀਵਿਟੀ ਕੀਤੀ?
ਨਹੀਂ, ਹਜੇ ਤੱਕ ਮੁੱਢਲੀ ਪੁੱਛਗਿੱਛ ਤੋਂ ਨਹੀਂ ਇਹ ਗੱਲ ਸਾਹਮਣੇ ਆਈ ਤੇ ਬਾਕੀ ਇਹਨੂੰ ਦੇਖ ਰਹੇ ਹਾਂ ਜੀ, ਜਾਂਚ ਕਰ ਰਹੇ ਹਾਂ।
ਠੀਕ sir.
Thank you.
ਵਾਲਾ ਕੰਮ।
ਬਸ ਠੀਕ ਆ।